ਅਸੀਂ ਪਰਸੋਂ ਇੱਕ ਵੀਡੀਓ ਪਾਈ ਸੀ ਪਿੰਡ ਛਹਿਣੇ ਦੀ, ਅੱਜ ਤਰੀਕ ਦਸ ਆ ਗਈ, ਉਹ ਅੱਠ ਤਰੀਕ ਨੂੰ ਪਾਈ ਸੀਗੀ ਵੀ ਜਿਹੜਾ ਸੁੱਖਾ ਸਿੰਘ ਪੁੱਤਰ ਸੰਤ ਸਿੰਘ ਤੇ ਸਰਕਾਰੀ ਵਿਹੜਾ ਸਹਿਣਾ ਇੱਧਰ ਗਊਸ਼ਾਲਾ ਵਾਲੀ ਸਾਈਡ ਰਹਿੰਦੇ ਆ ਇਹ, ਉਹ ਬਾਈ ਦੀ ਡੈਥ ਹੋ ਚੁੱਕੀ ਸੀ। ਜਿਹੜਾ ਸੁੱਖਾ ਸਿੰਘ ਹੈਗਾ ਤੇ ਉਹਦੀ ਜਿਹੜਾ ਪਰਿਵਾਰ ਆ ਉਹ ਰਹਿੰਦਾ ਸੀਗਾ। ਅਸੀਂ ਦੱਸਿਆ ਸੀਗਾ ਵੀ ਇਹਨਾਂ ਦਾ ਜਿਹੜਾ ਘਰ ਹੈਗਾ ਵੀ ਉਹ ਘੱਟੋ ਘੱਟ ਹੈ ਮੰਨ ਲਓ ਵੀਹ ਚੋਂ ਛੇ ਸੱਤ ਫੁੱਟ ਨੀਵਾਂ ਗਾ। ਤੇ ਅੱਜ ਅਸੀਂ ਉਹਨਾਂ ਦੇ ਘਰੇ ਦੁਬਾਰਾ ਫੇਰ ਆਏ ਹਾਂ। ਸਾਡੇ ਨਾਲ ਕੁਝ ਸਮਾਜ ਸੇਵੀ ਆਗੂ ਵੀ ਪਹੁੰਚੇ ਜਿਹੜੇ ਉਸ ਪਰਿਵਾਰ ਨੂੰ ਆਰਥਿਕ ਤੌਰ ਤੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਆਰਥਿਕ ਸਹਾਇਤਾ ਦੇਣ ਆਏ ਆ। ਤੇ ਜਿਹੜਾ ਪਰਿਵਾਰ ਹੈਗਾ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਤੇ ਉਹਨਾਂ ਦੇ ਨਾਲ ਜਿਹੜੇ ਸਾਡੇ ਸਮਾਜ ਸੇਵੀ ਅਤੇ ਬੀਬੀ ਸੁਰਿੰਦਰ ਕੌਰ ਬਾਲੀਆ, ਨਾਹਰ ਸਿੰਘ ਔਲਖ ਜੀ, ਬਾਈ ਨਾਇਬ ਸਿੰਘ ਰੂੜੇ ਕੇ ਤੇ ਸਾਡੇ ਛਹਿਣੇ ਦੇ ਬਾਈ ਗੁਰਮੇਲ ਸਿੰਘ, ਜੱਗਾ ਸਿੰਘ ਵੀ ਖੜੇ ਹੈਗੇ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬੀਬੀ ਸੁਰਿੰਦਰ ਕੌਰ ਬਾਲੀਆ ਦਾ, ਜਿਹੜੇ ਅੱਜ ਇਹਨਾਂ ਨੂੰ ਆਰਥਿਕ ਸਹਾਇਤਾ ਦੇਣ ਆਏ ਆ। ਮੈਂ ਬੀਬੀ ਸੁਰਿੰਦਰ ਕੌਰ ਬਾਲੀਆ ਜੀ ਨਾਲ ਵੀ ਗੱਲਬਾਤ ਕਰਾਊਂਗਾ, ਜਿਹੜੇ ਉਹਨਾਂ ਨੂੰ ਆਰਥਿਕ ਸਹਾਇਤਾ ਵੀ ਦੇਣਗੇ ਪਰਿਵਾਰ ਨੂੰ, ਇਸ ਗਰੀਬ ਮਾਤਾ ਨੂੰ। ਤੇ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜਿਹੜੇ ਅਜਿਹੇ ਗਰੀਬ ਪਰਿਵਾਰਾਂ ਦੀ ਮਦਦ ਕਰ ਰਹੇ ਨੇ ਤੇ ਆ ਮਾਤਾ ਜੀ ਨੂੰ ਆਰਥਿਕ ਸਹਾਇਤਾ ਭੇਟ ਕਰ ਰਹੇ ਨੇ। ਹੁਣ ਮੈਂ ਬੀਬੀ ਬਾਲੀਆ ਜੀ ਨਾਲ ਤੁਹਾਡੀ ਗੱਲ ਕਰਾਉਣਾ ਚਾਹੁੰਦਾ ਗਾ। ਬੀਬੀ ਜੀ, ਕੀ ਕਹਿਣਾ ਚਾਹੁੰਦੇ ਜਿਹੜੀ ਇਹ ਗਰੀਬ ਪਰਿਵਾਰ ਦੇ ਘਰ ਦੇ ਐਡੇ ਹਾਲਾਤ ਮਾੜੇ ਨੇ, ਨਾਜ਼ੁਕ ਆ, ਦੇਖੋ ਘਰ ਬਹੁਤ ਡੂੰਘਾ ਗਾ, ਤੁਸੀਂ ਆਰਥਿਕ ਸਹਾਇਤਾ ਦੇਣ ਆਏ ਹੋ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਨਿਕੰਮੀ ਸਰਕਾਰ ਨੂੰ ਇਹ ਕਹੂੰਗੀ ਵੀ ਇਹਨੇ ਪੰਜਾਬ ਦੀ ਸਾਰ ਨਹੀਂ ਲੈਤੀ। ਪੰਜਾਬ ਦੀ ਸਾਰ ਤਾਂ ਲੈਣੀ ਕੀ ਹੈ, ਜਿਹੜਾ ਇੱਥੇ ਦਾ ਐਮ ਐਲ ਏ ਆ ਖੁਦ ਐਸੀ ਹੋਣ ਦੇ ਨਾਤੇ ਉਹਨੇ ਐਸੀਆਂ ਦੀ ਬਾਂਹ ਨਹੀਂ ਫੜੀ। ਸਭ ਤੋਂ ਵੱਡਾ ਦੁੱਖ ਸਾਨੂੰ ਇਹ ਹੋ ਰਿਹਾ, ਸਾਡੇ ਲੋਕ ਨੇ ਜਿਹੜੇ ਬੜੇ ਭੋਲੇ ਭਾਲੇ ਨੇ, ਇਹ ਦੇਖ ਕੇ ਵੋਟਾਂ ਪਾ ਦਿੰਦੇ ਨੇ ਵੀ ਸਾਡਾ ਆਪਣਾ, ਪਰ ਸਾਡੇ ਆਪਣੇ ਨੇ ਆਪ ਦਾ ਤਾਂ ਘਰ ਭਰ ਲਿਆ, ਪਰ ਮੇਰੇ ਜਿਹੜੇ ਗਰੀਬ ਪਰਿਵਾਰ ਨੇ ਇਹ ਬਹੁਤ ਅੱਜ ਦੁੱਖ ਦੀ ਘੜੀ ਦੇ ਵਿੱਚ ਨਿਕਲ ਰਹੇ ਨੇ। ਅਸੀਂ ਪਿੰਡ ਉੱਗੋ ਕੇ ਵੀ ਜਾ ਖੁਦ ਉਹਦੇ ਪਿੰਡ ਜਾ ਕੇ ਆਇਆ, ਜਿੱਥੇ ਕਿ ਉਹਦਾ ਪਿੰਡ ਵੀ ਬੁਰਾ ਹਾਲ ਹੋਇਆ ਪਿਆ। ਅਤੇ ਜਿਹੜਾ ਪਿੰਡ ਸਹਿਣਾ ਹੈਗਾ, ਇਹਦੀ ਆਬਾਦੀ ਆ ਜਿਹੜੀ ਮੈਨੂੰ ਲੱਗਦਾ ਵੀਹ ਹਜ਼ਾਰ ਤੋਂ ਉੱਪਰ ਆ, ਜੋ ਕਿ ਪੂਰੇ ਸਾਡੇ ਹਲਕੇ ਭਦੌੜ ਦੇ ਵਿੱਚੋਂ ਪਹਿਲਾ ਪਿੰਡ ਆ ਜਿਹੜਾ ਐਡਾ ਵੱਡਾ, ਜਿਹੜੇ ਕਿ ਪਿੰਡ ਦੇ ਵਿੱਚ ਇਹ ਹਾਲਾਤ ਨੇ ਸਾਡੇ ਇੱਥੇ ਇਹਨਾਂ ਗਰੀਬਾਂ ਦੀ ਕਿਸੇ ਨੇ ਕੋਈ ਬਾਂਹ ਨਹੀਂ ਫੜੀ ਹਜੇ ਤੱਕ। ਇੱਥੇ ਨਾ ਕੋਈ ਸੈਕਟਰੀ, ਨਾ ਕੋਈ ਵੀਡੀਓ, ਕੋਈ ਵੀ ਹਜੇ ਤੱਕ ਇਹਨਾਂ ਦੀ ਸਾਰ ਲੈਣ ਲੈਣ ਨਹੀਂ ਆਇਆ। ਬਹੁਤ ਵੱਡੇ ਦੁੱਖ ਦੀ ਗੱਲ ਹੈਗੀ। ਮੈਂ ਤਾਂ ਇਹੀ ਸਰਕਾਰ ਨੂੰ ਕਿ ਵੀ ਇਹ ਨਿਕੰਮੀ ਸਰਕਾਰ ਹੁਣ ਵੀ ਜਾਗ ਪਵੇ ਅਤੇ ਜਾ ਜੇ ਜਾਗ ਪਵੇਗੀ ਤਾਂ ਸਾਡੇ ਗਰੀਬਾਂ ਲੋਕਾਂ ਦੀ ਸਹਾਇਤਾ ਹੋ ਜਾਏਗੀ। ਮੈਂ ਆਪਣੇ ਕਿੰਨੀਓ ਆਪਣੀ ਦਸਾਂ ਨਹੁੰਆਂ ਦੀ ਕਮਾਈ ਜਿੰਨਾ ਵੀ ਮੇਰੇ ਤੋਂ ਸਰਦਾ ਮੈਂ ਇਹਨਾਂ ਨੂੰ ਭੇਟਾ ਕੀਤਾ ਗਾ। ਮੈਂ ਫਿਰ ਸਾਡੀ ਕਾਂਗਰਸ ਸਰਕਾਰ ਵੱਲੋਂ ਵੀ ਇਹ ਵੀ ਕਹੂੰ ਵੀ ਜਦੋਂ ਵੀ ਸਾਡੀ ਸਰਕਾਰ ਆਉਂਦੀ ਹੈਗੀ ਕਾਂਗਰਸ ਸਰਕਾਰ, ਇਹਨਾਂ ਅਸੀਂ ਸਾਡੇ ਗਰੀਬਾਂ ਦਾ ਪਹਿਲੇ ਨੰਬਰ 'ਤੇ ਅਸੀਂ ਇਹਨਾਂ ਨੂੰ ਇਹਨਾਂ ਦੇ ਹੱਕ ਦਿਵਾਉਣ 'ਚ ਕਾਮਯਾਬ ਰਹਾਂ।
ਬਹੁਤ ਬਹੁਤ ਧੰਨਵਾਦ ਬੀਬੀ ਸੁਰਿੰਦਰ ਕੌਰ ਬਾਲੀਆ ਜੀ ਦਾ। ਸਾਡਾ ਜਿਹੜਾ ਵੀਡੀਓ ਪਾਉਣ ਦਾ ਪਰਸੋਂ ਤੋਂ ਪਹਿਲਾਂ ਵੀ ਪਾਈਆਂ ਨੇ ਵੀਡੀਓ ਦਾ ਮੇਨ ਮਕਸਦ ਸੀਗਾ ਵੀ ਹਾਂ, ਗਰੀਬ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਲੋਕਾਂ ਤੱਕ ਪਹੁੰਚ ਜੇ। ਗਰੀਬ ਲੋਕਾਂ ਦੀ ਆਵਾਜ਼ ਆ ਉਹ ਪਹੁੰਚ ਰਹੀ ਆ। ਅਸੀਂ ਨਹੀਂ ਇਹ ਚਾਹੁੰਦੇ ਵੀ ਹਾਂ ਸਾਨੂੰ ਕੋਈ ਲਾਇਕ, ਕਮੈਂਟ ਜਾਂ ਫੋਲੋ ਕਰੇ, ਪਰ ਅਸੀਂ ਇਹ ਗੱਲ ਕਹਿੰਦੇ ਵੀ ਇਹ ਜਿਹੜੇ ਗਰੀਬ ਪਰਿਵਾਰ ਆ ਜਿਨ੍ਹਾਂ ਨੂੰ ਅੱਜ ਆਰਥਿਕ ਲੋੜ ਆ, ਕੁਦਰਤ ਦੀ ਕਰੋਪੀ ਕਾਰਨ, ਹੜ੍ਹਾਂ ਦੇ ਕਾਰਨ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਰਹੀਆਂ, ਕੁੜੀਆਂ ਦਾ ਦਾਜ ਦਾ ਸਮਾਨ ਭਿੱਜ ਰਿਹਾ ਹੈਗਾ, ਬੱਚਿਆਂ ਦਾ ਬੁਰਾ ਹਾਲ ਹੋ ਰਿਹਾ, ਵੀ ਉਹਨਾਂ ਨੂੰ ਐਨ ਆਰ ਆਈ ਵੀਰ ਆ ਜਿਹੜੇ ਉਹ ਜ਼ਰੂਰ ਕੋਈ ਨਾ ਕੋਈ ਮਦਦ ਕਰਨ। ਜਿਵੇਂ ਬੀਬੀ ਸੁਰਿੰਦਰ ਕੌਰ ਬਾਲੀਆ ਜੀ ਅੱਜ ਇਸ ਪਰਿਵਾਰ ਲਈ ਫਰਿਸ਼ਤਾ ਬਣ ਕੇ ਆਈ ਆ, ਚਲੋ ਰਾਸ਼ਨ ਪੱਠਾ ਆਪਦਾ ਲੈ ਕੇ ਆਉਣਗੇ ਪਰਿਵਾਰ ਆ। ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਤਾਂ ਇਹ ਕਹੁੰਦੀ ਵੀਰੇ, ਅੱਠ ਸਾਲ ਹੋ ਗਏ ਇਹ ਘਰ ਲਿਖੀ ਜਾਂਦੇ ਨੂੰ, ਹਜੇ ਤੱਕ ਕੋਈ ਸਹਾਇਤਾ ਨਹੀਂ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ। ਤੇ ਆ ਬੀਬੀ ਤੁਹਾਡੇ ਘਰੇ ਪਹੁੰਚੇ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਇਹਨਾਂ ਸ਼ੁੱਕਰਵਾਰ ਨੂੰ।
ਅੱਛਾ ਜੀ।
ਧੰਨਵਾਦ ਆ ਇਹਨਾਂ ਦਾ ਭਰਾਵਾ।
ਠੀਕ ਹੈ ਜੀ। ਇਹ ਕਹਿੰਦੇ ਬੀਬੀ ਬਾਲੀਆ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੌਕੇ ਤੇ ਆ ਕੇ ਸਾਡੀ ਬਾਂਹ ਫੜੀ, ਅੱਜ ਆਰਥਿਕ ਦੀ ਜਿਹੜੀ ਸਾਡੀ ਆਰਥਿਕ ਸਹਾਇਤਾ ਕੀਤੀ, ਕਿਉਂਕਿ ਪੰਜਾਬ ਦੇ ਹਾਲਾਤ ਜਿਹੜੇ ਉਹ ਮਾੜੇ ਹੈਗੇ, ਅੱਧ ਤੋਂ ਵੱਧ ਜਿਹੜਾ ਪੰਜਾਬ ਆ ਉਹ ਡੁੱਬਿਆ ਪਿਆ ਹੈਗਾ, ਪਰੰਤੂ ਜਿਹੜੇ ਪੰਜਾਬ ਸਰਕਾਰ ਦੇ ਨੁਮਾਇੰਦੇ ਹੈਗੇ, ਉਹਦੇ ਮੰਤਰੀ ਆ, ਉਹ ਆਪਸੀ ਕਾਟੋ ਕਲੇਸ਼ ਵਿੱਚ ਹੀ ਉਲਝੇ ਪਏ ਆ। ਪੰਜਾਬ ਦੇ ਲੋਕਾਂ ਦੀ ਕੋਈ ਸਾਰ ਨਹੀਂ ਲੈ ਰਿਹਾ। ਜਿਹੜੇ ਸਮਾਜ ਸੇਵੀ ਮੇਰੇ ਵੀਰ, ਐਨ ਆਰ ਆਈ ਵੀਰ ਉੱਥੇ ਰਾਸ਼ਨ ਲੈ ਕੇ ਜਾ ਰਹੇ ਆ, ਉਹਨਾਂ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਉਹਨਾਂ ਦੀ ਵੀ ਪੂਰੀ ਨਿੰਦਿਆ ਕਰਦੇ ਆ ਵੀ ਉਹਨਾਂ ਨੂੰ ਜਿਹੜੇ ਸਮਾਜ ਸੇਵੀ ਵਿਅਕਤੀ ਆ ਉਹਨਾਂ ਨੂੰ ਜਿਹੜੇ ਰਾਸ਼ਨ ਲੈ ਕੇ ਜਾ ਰਹੇ ਆ ਹੜ੍ਹ ਪੀੜਤ ਪਰਿਵਾਰਾਂ ਲਈ, ਉਹਨਾਂ ਨੂੰ ਨਾ ਰੋਕਿਆ ਜਾਵੇ। ਦਵਾਈਆਂ ਬੂਟਿਆਂ ਦੀ ਉੱਥੇ ਸਖਤ ਲੋੜ ਆ। ਮੈਂ ਇੱਥੋਂ ਸਾਡੇ ਸਤਿਕਾਰਯੋਗ ਇੱਕ ਪ੍ਰਧਾਨ ਜੀ ਆ ਕਿ ਉਹਦਾ ਸਵੇਰੇ ਫੋਨ ਆਇਆ ਸੀ, ਉਹ ਵੀ ਕਹਿੰਦੇ ਵੀ ਅਸੀਂ ਕੱਲ੍ਹ ਨੂੰ ਕੁਝ ਪਰਿਵਾਰਾਂ ਨੂੰ ਆਰਥਿਕ ਸਹਾਇਤਾ ਦੇਣੀ ਆ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾਗਾ ਵੀ ਉਹਨਾਂ ਨੂੰ ਵੀ ਅਸੀਂ ਇਹ ਘਰਾਂ ਸੰਬੰਧੀ ਜਾਣਕਾਰੀ ਦੇਵਾਂਗੇ।